ਮੇਰੇ ਪਿਓ ਨੇ ਮੈਨੂੰ ਗਾਲਾਂ ਵੀ ਕੱਢੀਆਂ। ਜਦ ਐਸ ਉਮਰ 'ਚ ਆ ਕੇ ਮੈਂ ਇੰਨਾ ਕੁਝ ਕਰਕੇ ਦੇ ਸਕਦਾ ਆਪਣੇ ਪਿਓ ਨੂੰ ਨਾ, ਤਾਂ ਮੈਂ ਉਹਦੇ ਲਈ ਜਾਨ ਵੀ ਦੇ ਸਕਦਾ। ਮੇਰੇ ਪਿਓ ਨੇ ਮੈਨੂੰ ਕਿਹਾ ਕਿ ਤੂੰ ਪਹਿਲਾਂ ਹੀ ਮ/ਰ ਜਾਂਦਾ ਚੰਗਾ ਸੀ। ਮੇਰਾ ਪਿਓ ਕਦੇ ਐਸ ਥਾਣੇ, ਕਦੇ ਉਸ ਥਾਣੇ। ਕੱਟਣ ਦਾ ਕੀ ਹੁੰਦਾ, ਮਾਪੇ ਪਰੇਸ਼ਾਨ ਹੁੰਦੇ ਨੇ। ਮੇਰਾ ਪਿਓ ਜਿੰਨਾ ਪਰੇਸ਼ਾਨ ਹੋਇਆ ਨਾ, ਮੈਨੂੰ ਪਤਾ। ਮੇਰੇ ਪਿਓ ਨੇ ਮੈਨੂੰ ਗਾਲਾਂ ਵੀ ਕੱਢੀਆਂ। ਜਦ ਐਸ ਉਮਰ 'ਚ ਆ ਕੇ ਮੈਂ ਇੰਨਾ ਕੁਝ ਕਰਕੇ ਦੇ ਸਕਦਾ ਆਪਣੇ ਪਿਓ ਨੂੰ ਨਾ, ਤਾਂ ਮੈਂ ਉਹਦੇ ਲਈ ਜਾਨ ਵੀ ਦੇ ਸਕਦਾ। ਮੇਰੇ ਪਿਓ ਨੇ ਮੈਨੂੰ ਕਿਹਾ ਕਿ ਤੂੰ ਪਹਿਲਾਂ ਹੀ ਮ/ਰ ਜਾਂਦਾ ਚੰਗਾ ਸੀ। ਮੇਰਾ ਕਿਸੇ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਮੈਂ ਸਾਰਿਆਂ ਦਾ ਸਤਿਕਾਰ ਕਰਦਾ। ਕਦੇ ਕਿਸੇ ਦਾ ਮੈਂ ਪਿੱਠ ਤੇ ਵੀ ਇਕੱਲੇ ਨੇ ਵੀ ਕਦੇ ਕਿਸੇ ਦੀ, ਜਿੱਦਾਂ ਲੋਕ ਕਰਦੇ ਨੇ ਨਾ ਮੂੰਹ ਤੇ ਸਾਰੇ ਚੰਗਾ ਚੰਗਾ ਕਹਿੰਦੇ ਨੇ, ਮੈਂ ਸਾਰਿਆਂ ਨੂੰ ਚੰਗਾ ਹੀ ਕਹਿੰਦਾ, ਮੇਰੇ ਲਈ ਸਾਰੇ ਇੱਕ ਬਰਾਬਰ ਨੇ। ਪਰ ਮੈਨੂੰ ਬਲੈਕਮੇਲ ਕਰਕੇ ਮੇਰੇ ਤੋਂ ਦਸ ਲੱਖ ਰੁਪਈਆ ਮੰਗਿਆ ਗਿਆ। ਉਹ ਵੀ ਚੱਲ ਠੀਕ ਹੈ ਸਿੰਗਾ, ਉਹ ਵੀ ਸਹਿਜੂ, ਪਰ ਮੇਰਾ ਪਿਓ ਜਿੰਨਾ ਪਰੇਸ਼ਾਨ ਹੋਇਆ ਨਾ, ਇਸ ਕਰਕੇ ਮੈਂ ਇਹ ਦੁਨੀਆ ਦੇ ਸਾਹਮਣੇ ਲਿਆ ਕੇ ਰੱਖ ਰਿਹਾ, ਨਹੀਂ ਤਾਂ ਮੈਨੂੰ ਕੋਈ ਲੋੜ ਨਹੀਂ ਸੀ ਗੱਲ ਕਰਨ ਦੀ, ਕਿਉਂਕਿ ਚਾਰ ਪੰਜ ਮਹੀਨਿਆਂ ਤੋਂ ਇਨਕੁਆਇਰੀ ਨਹੀਂ ਲੱਗਣ ਡਈ ਹੈਗੀ। ਸ਼ਾਇਦ ਜੇ ਇਨਕੁਆਇਰੀ ਲੱਗ ਜਾਂਦੀ ਮੈਂ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰਦਾ ਹੀ ਨਾ। ਮੇਰਾ ਪਿਓ ਕਦੇ ਐਸ ਥਾਣੇ, ਕਦੇ ਉਸ ਥਾਣੇ। ਇੱਕ ਸਾਲੀ ਗਲਤੀ ਨਹੀਂ ਹੈਗੀ ਸਾਡੀ, ਇੱਕ ਉੱਪਰੋਂ ਬਲੈਕਮੇਲ ਕਰਕੇ ਪੈਸੇ ਮੰਗੇ ਗਏ ਨੇ। ਹਰ ਪ੍ਰੂਫ ਮੇਰੇ ਕੋਲ ਪਿਆ। ਹੁਣ ਮੈਂ ਦੁਨੀਆ ਦੇ ਸਾਹਮਣੇ ਦੱਸੂਗਾ ਇੱਕ ਚੰਗਾ ਬੰਦਾ ਵਿਗੜਿਆ ਕੀ ਹੁੰਦਾ। ਮੈਨੂੰ ਧਮਕੀ ਦਿੱਤੀ ਗਈ ਵੀ ਤੈਨੂੰ ਆਹ ਵਾਲੀ ਸਟੇਜ ਤੋਂ ਚੁਕਾ ਦੇਣਾ ਸੀਗਾ। ਸਾਡੇ ਤਾਂ ਇੰਨੇ ਬੰਦੇ, ਚਾਲੀ ਪੰਜਾਹ ਬੰਦੇ ਇੱਥੇ ਚੰਡੀਗੜ੍ਹ ਘੁੰਮਦੇ ਆ, ਮੈਂ ਇਕੱਲਾ ਹੀ ਘੁੰਮਦਾ। ਪਰ ਧਿਆਨ ਨਾਲ ਮੇਰੇ ਵੀਰੇ, ਇੱਕੀ ਬੰਦਿਆਂ ਦਾ ਮੇਲ ਦੇ ਵਿੱਚ ਨਾਮ ਲਿਖ ਕੇ ਆਇਆ ਮੈਂ। ਚਾਹੇ ਕਿਸੇ ਨੇ ਮੇਰੇ ਨਾਲ ਮਾੜੀ ਕੀਤੀ, ਚਾਹੇ ਕਿਸੇ ਨੇ ਮੇਰੇ ਤੇ ਇੰਟਰਵਿਊ ਦਿੱਤੀ ਹੈ, ਉਹ ਇੱਕੀ ਬੰਦਿਆਂ ਦੇ ਨਾਮ ਮੇਲ 'ਚ ਪਏ ਨੇ। ਕੱਲ ਨੂੰ ਮੈਨੂੰ ਜਾਂ ਮੇਰੇ ਪਿਓ ਨੂੰ ਇੱਕ ਬਾਲ ਵਿੰਗਾ ਵੀ ਹੋ ਗਿਆ ਨਾ, ਉਹ ਸਾਰੇ ਚੁਕਾਊਂਗਾ ਮੈਂ।
ਮੈਂ ਤੁਹਾਡੇ ਤੋਂ ਕੁਝ ਨਹੀਂ ਲੈਣਾ, ਤੁਸੀਂ ਆਪਣਾ ਕੰਮ ਕਰੋ, ਮੈਂ ਆਪਣਾ ਕੰਮ ਕਰਦਾ। ਪਰ ਮੇਰੀ ਫੈਮਿਲੀ ਤੇ ਜਿਹੜੀ ਗੱਲ ਆਊਗੀ ਮੈਂ ਨਹੀਂ ਸੁਣੂਗਾ। ਮੇਰਾ ਪਿਓ ਪਰੇਸ਼ਾਨ ਹੋਇਆ ਜਿੰਨਾ ਨਾ, ਉਹ ਦਿਲ ਚ ਲੁਕਾਈ ਬੈਠਾ ਮੈਂ।